ਸਿਰਫ ਪੰਜ ਮਹੀਨੇ ਪੁਰਾਣੀ ਤੇ ਹੁਣੇ ਹੀ ਆਈ ਆ, ਤੇ ਆਪਾਂ ਹੁਣੇ ਤੁਹਾਨੂੰ ਵਿਖਾ ਦਿੰਨੇ ਆ, ਜਿਹੜਾ ਆ ਜਾਊਗਾ ਤੇ ਉਹ ਲੈ ਜਾਊਗਾ। ਦੱਸਿਓ ਬਾਈ।
ਦੋ ਹਜ਼ਾਰ ਪੱਚੀ ਮਾਡਲ ਹੈ, ਪਹਿਲੇ ਨਾਂ ਦੀ ਹੈ, ਨਵੀਂ ਦਾ ਮਤਲਬ ਨਵੀਂ ਹੈ।
ਹੂੰ ਠੀਕ ਹੈ।
ਸਿਰਫ ਸੱਤ ਹਜ਼ਾਰ ਕਿਲੋਮੀਟਰ ਚੱਲੀ ਹੈ।
ਲੈ ਬਈ।
ਅਸੈਸਰੀ ਲਹਿਦਾ ਲੱਗੀ ਵੀ ਹੈ, ਮੈਟਿੰਗ, ਸੀਟ ਕਵਰ ਬਹੁਤ ਮਹਿੰਗੇ ਲੱਗੇ ਹੋਏ ਹੈ, ਕਰੂਜ਼ ਕੰਟਰੋਲ, ਸਟੀਅਰਿੰਗ ਕੰਟਰੋਲ, ਬਹੁਤ ਮਹਿੰਗਾ ਟੱਚ ਪੈਨਲ ਲੱਗਿਆ ਹੋਇਆ।
ਹੂੰ ਠੀਕ ਹੈ। ਹੂੰ
ਕਿਸੇ ਅਫਸਰ ਦੀ ਕਾਰ ਹੈ, ਸੰਦੀਪ ਤਾਂ ਦਿਖਾ ਦੇ, ਬੱਤੀ ਲੱਗਦੀ ਰਹੀ ਉੱਪਰ ਗੱਡੀ ਦੇ।
ਮੈਨੂੰ ਲੱਗਦਾ ਬਾਈ ਦੱਸਿਓ। ਠੀਕ ਹੈ। ਲੈ ਵੀ ਲੈ ਵੀ ਦੋਸਤੋ, ਇਸ ਤੋਂ ਬਾਅਦ ਪ੍ਰੂਫ ਕੀ ਹੋ ਸਕਦਾ?
ਕਿਸੇ ਵਿਜੀਲੈਂਸ ਦੇ ਅਫਸਰ ਦੀ ਕਾਰ ਹੈ, ਪਹਿਲੇ ਨਾਂ ਦੀ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਫੋਰਚੂਨਰ ਦੇ ਇੰਜਨ ਵਾਲੀ ਹੈ, ਦੋ ਪੁਆਇੰਟ ਅੱਠ ਆਟੋਮੈਟਿਕ, ਜ਼ੈਡ ਵੇਰੀਐਂਟ ਦੇ ਵਿੱਚ ਕ੍ਰਿਸਟਾ ਨੋਵਾ ਹੈ, bumper to bumper all original.
ਠੀਕ ਹੈ। ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਇੰਟੀਰੀਅਰ। ਹੂੰ ਠੀਕ ਹੈ।
ਮੈਂ ਸੋਲਾਂ model car bumper to bumper all original ਦੀ ਗੱਲ ਕਰ ਰਿਹਾ।
ਹੂੰ ਸਹੀ ਗਰੰਟੀ ਨਹੀਂ ਵਿਖਾ ਦੇ। ਇਹ ਗੱਡੀ ਦਾ ਵੀ ਰੋਹ ਕਹਿ ਸਕਦੇ ਆ ਫੋਰਚੂਨਰ ਨੂੰ ਆਪਦਾ ਵੱਖਰਾ ਹੀ ਹੈਗਾ। ਉਹ ਕਿਉਂ ਆ? ਕਿਉਂਕਿ ਗੱਡੀ ਬਹੁਤ ਹੀ ਲਗਜ਼ਰੀ ਆ ਤੇ ਫੀਚਰ ਲੈਸ ਗੱਡੀ ਆ, ਤੇ ਰੇਟ ਦਾ ਵੀ ਕਾਫੀ ਜ਼ਿਆਦਾ ਅੱਜ ਆਪਾਂ ਤੁਹਾਡਾ ਫਾਇਦਾ ਕਰ ਦੇਣਾ। ਠੀਕ ਆ।
ਕਾਰ ਦਾ ਰੇਟ ਹੈ ਨਵੀਂ ਦਾ ਇੱਕੀ ਲੱਖ ਰੁਪਏ, ਆਪਾਂ ਦੇ ਦੇਣੀ ਤੇਰਾਂ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਆਪਣੇ ਕੋਲੇ ਲੈ ਵੀ ਦੋਸਤੋ। ਹੂੰ
ਸੌ ਪਰਸੈਂਟ ਤੱਕ ਲੋਨ ਦੀ ਸੁਵਿਧਾ ਆਪਣੇ ਕੋਲ ਹਾਜ਼ਰ ਹੈ, ਪਰ ਬੰਦੇ ਦੀ ਐਲੀਜੀਬਿਲਿਟੀ ਬਣਦੀ ਹੋਵੇ।
ਠੀਕ ਹੈ। ਪਹਿਲਾਂ ਤੁਸੀਂ ਕਰੋ ਚੈੱਕ ਟਾਇਰ ਤੇ ਅਲਾਈ ਵੀਲ, ਜਮਾਂ ਹੀ ਯਾਰ ਕਹਿ ਸਕਦੇ ਜਿਵੇਂ ਏਜੰਸੀ 'ਚ ਖੜੀ ਹੁੰਦੀ ਆ ਉਵੇਂ ਹੀ ਖੜੀ ਆ, ਚੱਲੇ ਨਹੀਂ ਬਿਲਕੁਲ। ਬਾਕੀ ਲੈਣੇ ਬਾਈ।
ਦੋ ਹਜ਼ਾਰ ਚੌਵੀ ਮਾਡਲ ਹਾਲੇ ਤੱਕ ਆ ਸਟicker ਦੇਖ ਲਓ, ਉਵੇਂ ਦੇ ਉਵੇਂ ਲੱਗੇ ਹੋਏ ਸਾਰੇ ਹੀ।
ਠੀਕ ਹੈ। ਹੂੰ
ਚੌਵੀ ਮਾਡਲ ਹੈ, ਤੀਜੇ ਮਹੀਨੇ ਦੀ ਹੈ, ਅਨਟੱਚ ਦੀ ਗਰੰਟੀ ਹੈ, Z X I option ਵਾਲਾ, ਕੰਪਨੀ ਦੇ ਸਟicker ਹਾਲੇ ਤੱਕ ਉਵੇਂ ਲੱਗੇ ਹੋਏ, ਚੈੱਕ ਕਰ ਲਓ।
ਹੂੰ ਠੀਕ ਹੈ। ਹੂੰ ਠੀਕ ਹੈ ਜੀ।
ਸੀਟ ਕਵਰ ਲਹਿਦਾ ਲੱਗੇ ਹੋਏ ਹੈ, ਕੋਟਿੰਗ ਹੋਈ ਵੀ ਹੈ, ਮੈਟਿੰਗ ਹੋਈ ਵੀ ਹੈ, ਸੱਤਰ ਮੈਟ ਹੈ ਵਿੱਚ, ਜਮਾਂ ਨਵੀਂ ਹੈ, ਟੌਪ ਐਂਡ ਵੇਰੀਐਂਟ ਹੈ, push button start, navigation, cruise control, touch panel, ਸਾਰੇ ਫੀਚਰ ਇਹ ਚ ਆ ਜਾਂਦੇ ਆ, ਪ੍ਰੋਜੈਕਟਰ ਲਾਈਟਾਂ ਤੱਕ।
ਹੂੰ ਹੂੰ ਹੂੰ
ਛੇ ਲੱਖ ਦੇ ਰੇਟ 'ਚ ਅਠਾਰਾਂ ਮਾਡਲ ਡੀਜ਼ਲ ਕਾਰ ਤੁਹਾਨੂੰ ਕੋਈ ਵੀ ਨਹੀਂ ਮਿਲੇਗੀ ਇਸ ਸੈਗਮੈਂਟ ਵਾਲੀ।
ਹੂੰ ਠੀਕ ਹੈ। ਚਾਰ ਸਿਲੰਡਰ ਇੰਜਨ ਦਾ, ਨਵੀਂ ਚਾਹੁੰਦਾ ਤਿੰਨ, ਤੇ ਬਾਕੀ ਲੈਣੇ ਹੁਣ ਬਾਈ ਤੋਂ ਜਾਣਕਾਰੀ।
ਦੋ ਹਜ਼ਾਰ ਚੌਵੀ ਮਾਡਲ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ, ਸਤਾਈ ਹਜ਼ਾਰ ਚੱਲੀ ਹੈ, ਨਵੇਂ ਸੀਟ ਕਵਰ, ਨਵੀਂ ਮੈਟਿੰਗ, ਨਵੇਂ ਮੈਟ।
ਹੂੰ ਹੂੰ ਠੀਕ ਹੈ।
ਦੋ ਹਜ਼ਾਰ ਵੀਹ ਮਾਡਲ ਹੈ, ਈ ਵੇਰੀਐਂਟ ਦੇ ਵਿੱਚ ਹੈ, ਸਤਵੰਜਾ ਹਜ਼ਾਰ ਚੱਲੀ ਹੈ, ਨਵੀਂ ਦਾ ਮਤਲਬ ਨਵੀਂ ਹੈ, ਸੈਸੀ ਲੱਗੀ ਵੀ ਹੈ।
ਠੀਕ ਹੈ ਜੀ। ਐ ਵੀ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਗਲੇ ਵਰਗੀਆਂ ਕਾਰਾਂ, ਚਿੱਟੀਆਂ ਚਿੱਟੀਆਂ ਜਮਾਂ। ਤੁਸੀਂ ਵੇਖੋ ਇਧਰ ਸਕਾਰਪੀਓ ਐਨ ਖੜੀ ਹੋਈ ਆ, ਥਾਰ ਭਾਲਦੇ ਹੋ ਥਾਰ ਖੜੀ ਹੋਈ ਆ, ਅਲਕਾਜ਼ਾਰ ਵੇਖੋ ਇਧਰ ਖੜੀ ਹੋਈ ਆ। ਤੁਹਾਨੂੰ ਇਹ ਅੰਦਰੋਂ ਚੈੱਕ ਕਰਾਉਣੇ ਆ, ਆਜੋ। ਜਮਾਂ ਹੀ ਘੱਟ ਚੱਲੀਆਂ ਗੱਡੀਆਂ, ਬਿਲਕੁਲ ਨਵਿਆਂ ਵਰਗੀਆਂ। ਅੰਦਰੋਂ ਜੇ ਗੱਲ ਕਰੀਏ ਵੇਖੋ ਤੁਸੀਂ ਯਾਰ, ਬਿਲਕੁਲ ਹੀ ਕਹਿ ਸਕਦੇ ਆ ਵੀ ਨਵਿਆਂ ਵਰਗੀ ਫੀਲਿੰਗ ਆਉਂਦੀ, ਕਿਉਂਕਿ ਲੈਸ ਡਰਿਵਨ ਕਾਰਾਂ ਲੈ ਕੇ ਆਉਂਦੇ ਆ ਇਹ, ਬਹੁਤ ਹੀ ਨਵੀਆਂ ਨਵੀਆਂ ਕਾਰਾਂ ਇਹਨਾਂ ਕੋਲੇ, ਬਹੁਤ ਹੀ ਸਾਫ਼ ਸਾਫ਼ ਕਾਰਾਂ। ਤੇ ਹੁਣ ਆਪਾਂ ਜਾਵਾਂਗੇ ਸਣੀ ਬਾਈ ਕੋਲੇ। ਅੱਜ ਆਪਾਂ ਕਿੱਥੇ ਆ ਗਏ ਸੀ? ਅੱਜ ਆਪਾਂ ਆ ਗਏ ਸੀਗੇ ਗਣਪਤੀ ਕਾਰ ਬਾਜ਼ਾਰ ਸ੍ਰੀ ਮੁਕਤਸਰ ਸਾਹਿਬ। ਸਭ ਤੋਂ ਜ਼ਿਆਦਾ ਮਸ਼ਹੂਰ ਆ ਇਹ ਪੰਜਾਬ ਨੰਬਰ ਕਾਰਾਂ ਰੱਖਣ ਦੇ ਵੀ, ਸਿਰਫ ਇਹਨਾਂ ਕੋਲੇ ਹੁੰਦੀਆਂ ਪਹਿਲੇ ਨਾਂ ਦੀਆਂ ਘੱਟ ਚੱਲੀਆਂ ਪੰਜਾਬ ਨੰਬਰ ਕਾਰਾਂ। ਤੇ ਅੱਜ ਹੁਣ ਜਾ ਕੇ ਆਪਾਂ ਸਣੀ ਬਾਈ ਨਾਲ ਗੱਲਬਾਤ ਕਰਦੇ ਆਂ ਤੇ ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਜਾਣਕਾਰੀ ਦੇਵਾਂਗੇ। ਆ ਜਾਓ ਫਿਰ। ਸਣੀ ਵੀ ਕੀ ਹਾਲ ਚਾਲ ਨੇ? ਠੀਕ ਠਾਕ ਜੀ।
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਮੈਂ ਜੇ ਕਾਰਾਂ ਵੇਖੀਆਂ ਵੀ ਕੱਲੀ ਕੱਲੀ ਗੱਡੀ ਮੈਨੂੰ ਲੱਗਦਾ ਵੀ ਨਵੀਂ ਆ ਗਈ ਆਪਣੇ ਕੋਲੇ, ਲੱਗਦਾ ਹਨਾ ਵੀ ਅੱਜ ਤਾਂ।
ਸਟਾਕ ਅਪਡੇਟ ਕਰਤਾ ਜੀ, ਕਾਰਾਂ ਨਵੀਆਂ ਨਵੀਆਂ ਆ ਗਈਆਂ, ਲਿਆਂਤੀਆਂ ਵੀ ਉਹੀ ਆ ਜਿਹੜੀਆਂ ਜ਼ਿਆਦਾ ਵਿਕਣ ਵਾਲੀਆਂ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਇਹ ਸਕੋਰਪੀਓ ਐਨ ਸ਼ੋਰੂਮ ਦੇ ਵਿੱਚ ਵੀ ਹੈ ਨਹੀਂਗੀ, ਵਾਈਟ ਥਾਰ ਲੱਭਣ ਜਾਓ ਤਾਂ ਤੁਹਾਨੂੰ ਮਿਲਣੀ ਨਹੀਂ ਫੋਰ ਬਾਈ ਫੋਰ ਦਾ ਖਾਸ ਕਰਕੇ, ਇਹ ਵੀ ਏਜੰਸੀ 'ਚ ਥਾਰ ਹੈ ਨਹੀਂਗੀ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਹੂੰ
ਅਲਕਾਜ਼ਾਰ ਆਟੋਮੈਟਿਕ ਹੈ, ਘੱਟ ਚੱਲੀ ਵੀ, ਇਹ ਵੀ ਨਹੀਂ ਮਿਲਦੀਆਂ। ਆਲਟੋ ਖੜੀ ਹੈ। ਕਾਰਾਂ ਸਾਰੀਆਂ ਨਵੀਆਂ ਨਵੀਆਂ ਲੈ ਕੇ ਆਏ ਆ ਆਪਾਂ ਤੁਹਾਡੇ ਵਾਸਤੇ।
ਹੂੰ ਬਿਲਕੁਲ।
ਹਾਂਜੀ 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 ਆਪਣੇ ਕੋਲ ਸਾਰੇ ਬੈਂਕਾਂ ਦੇ ਡੀਐਸਏ ਹੈਗੇ ਆ, ਸਾਰੇ ਬੈਂਕਾਂ ਤੋਂ ਆਪਾਂ ਲੋਨ ਕਰਵਾ ਦਈਦਾ, ਪਰ ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ।
ਠੀਕ ਹੈ ਜੀ। ਲੋਨ ਵਗੈਰਾ ਵੀ ਹੋ ਜਾਂਦਾ ਆਪਣੇ ਕੋਲ ਜੀ? ਹੂੰ ਠੀਕ ਹੈ।
H D F C, Kotak Mahindra, Mahindra and Mahindra, A U, S K, ਸਾਰੇ ਬੈਂਕਾਂ ਨਾਲ ਆਪਣਾ ਟਾਈ ਅਪ ਹੈਗਾ ਜੀ।
ਠੀਕ ਹੈ, ਆਉਣਾ ਹੋਵੇ ਉਹ ਤੁਸੀਂ ਦੱਸ ਦਿਓ ਵਿੱਚ।
ਆਪਣਾ ਗਣਪਤੀ ਕਾਰ ਬਾਜ਼ਾਰ ਦੀ ਵੈਸੇ ਤਾਂ Google Map ਤੇ ਲੋਕੇਸ਼ਨ ਵੀ ਹੈਗੀ ਹੈ ਜੀ, ਗਣਪਤੀ ਕਾਰਜ਼ ਮੁਕਤਸਰ ਦੇ ਨਾਂ ਤੇ।
ਹੂੰ ਹੂੰ ਠੀਕ ਹੈ।
ਜੇ ਆਣਾ ਹੋਵੇ ਆਪਣਾ ਮਲੋਟ ਬਠਿੰਡਾ ਰੋਡ ਬਾਈਪਾਸ, ਓਪੋਜ਼ਿਟ ਵਧਵਾ ਹਸਪੀਟਲ, ਸ਼੍ਰੀ ਮੁਕਤਸਰ ਸਾਹਿਬ।
ਹੂੰ ਹੂੰ ਠੀਕ ਹੈ। ਠੀਕ ਹੈ। ਲੈ ਦੋਸਤੋ, ਹੁਣ ਥੋੜਾ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਹੁਣ ਫਿਰ ਸਿੱਧਾ ਆਪਾਂ ਕਹਿ ਸਕਦੇ ਹਾਂ ਵੀਡੀਓ ਨਹੀਂ ਕਰਦੇ ਹਾਂ ਸਟਾਰਟ। ਲੈ ਦੋਸਤੋ, ਪਹਿਲਾਂ ਤੁਸੀਂ ਕਰੋ ਚੈੱਕ ਟਾਇਰ ਤੇ ਅਲਾਈ ਵੀਲ, ਜਮਾਂ ਹੀ ਯਾਰ ਕਹਿ ਸਕਦੇ ਜਿਵੇਂ ਏਜੰਸੀ 'ਚ ਖੜੀ ਹੁੰਦੀ ਆ ਉਵੇਂ ਹੀ ਖੜੀ ਆ, ਚੱਲੇ ਨਹੀਂ ਬਿਲਕੁਲ। ਬਾਕੀ ਲੈਣੇ ਬਾਈ।
ਦੋ ਹਜ਼ਾਰ ਚੌਵੀ ਮਾਡਲ ਹਾਲੇ ਤੱਕ ਆ ਸਟicker ਦੇਖ ਲਓ, ਉਵੇਂ ਦੇ ਉਵੇਂ ਲੱਗੇ ਹੋਏ ਸਾਰੇ ਜੀ।
ਠੀਕ ਹੈ। ਹੂੰ
ਚੌਵੀ ਮਾਡਲ ਹੈ, ਤੀਜੇ ਮਹੀਨੇ ਦੀ ਹੈ, ਅਨਟੱਚ ਦੀ ਗਰੰਟੀ ਹੈ, Z X I option ਵਾਲਾ, ਕੰਪਨੀ ਦੇ ਸਟicker ਹਾਲੇ ਤੱਕ ਉਵੇਂ ਲੱਗੇ ਹੋਏ, ਚੈੱਕ ਕਰ ਲਓ।
ਹੂੰ ਠੀਕ ਹੈ। ਹੂੰ ਠੀਕ ਹੈ ਜੀ।
ਸੀਟ ਕਵਰ ਲਹਿਦਾ ਲੱਗੇ ਹੋਏ ਹੈ, ਕੋਟਿੰਗ ਹੋਈ ਵੀ ਹੈ, ਮੈਟਿੰਗ ਹੋਈ ਵੀ ਹੈ, ਸੱਤ ਡੀ ਮੈਟ ਹੈ ਵਿੱਚ।
ਹੂੰ ਠੀਕ ਹੈ।
ਪਿਓਰ ਪੈਟਰੋਲ ਦੇ ਵਿੱਚ Z X I optional variant ਹੈ, ਚੌਵੀ ਮਾਡਲ ਹੈ, ਸਿਰਫ ਤੇਰਾਂ ਹਜ਼ਾਰ ਚੱਲੀ ਹੈ ਕਾਰ ਜੀ।
ਹੂੰ ਹੂੰ ਠੀਕ ਹੈ। ਠੀਕ।
ਤੇਰਾਂ ਹਜ਼ਾਰ ਚੱਲ ਕੇ ਕਾਰਾਂ ਰਵੀਆਂ ਵੀ ਨਹੀਂ ਹੁੰਦੀਆਂ ਜੀ।
ਹੂੰ ਬਿਲਕੁਲ। ਲੈ ਵੀ ਦੋਸਤੋ, ਇੰਟੀਰੀਅਰ ਤੁਸੀਂ ਚੈੱਕ ਕਰ ਲਓ, ਇੰਟੀਰੀਅਰ ਵੇਖ ਕੇ ਤੁਹਾਨੂੰ ਪਤਾ ਲੱਗ ਜਾਣਾ ਵੀ ਵਾਕਈ ਹੀ ਲੈਸ ਡਰਿਵਨ, ਅੰਦਰੋਂ ਬਹੁਤ ਹੀ ਸਾਫ਼ ਪਈ ਆ, ਬਾਹਰੋਂ ਵੀ ਤੇ ਅੰਦਰੋਂ ਵੀ ਆ। ਬਾਕੀ ਹੂੰ ਹੂੰ
ਤੇਰਾਂ ਹਜ਼ਾਰ ਚੱਲੀ ਹੈ, ਸੱਤ ਸੀਟਡ ਕਾਰ, ਇਸ ਭਾਅ ਦੇ ਵਿੱਚ ਚੌਵੀ ਮਾਡਲ ਤੁਹਾਨੂੰ ਕੋਈ ਨਹੀਂ ਮਿਲਣੀ।
ਠੀਕ ਹੈ।
ਦਸ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ, ਦਸ ਲੱਖ ਦਾ ਲੋਨ ਕਰਾ ਦਿਆਂਗੇ।
ਹੂੰ
ਅਗਲੇ ਬੰਪਰ ਦੀ ਚੁੰਡ ਤੋਂ ਲੈ ਕੇ ਮਗਰਲੇ ਬੰਪਰ ਦੀ ਚੁੰਡ ਤੱਕ ਰਿਟਰਨ ਦੇ ਵਿੱਚ ਲਿਖ ਕੇ ਗਰੰਟੀ ਦੇਵਾਂਗੇ।
ਹੂੰ
ਕਾਰ ਨੂੰ ਧੁੱਪ ਵੀ ਨਹੀਂ ਲੱਗੀ ਹੋਈ, ਇੰਨੀ ਨਵੀਂ ਕਾਰ ਹੈ ਜੀ।
ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਰੇਟ ਦੱਸਤਾ, ਲੋਨ ਵਗੈਰਾ ਕਿੰਨਾ ਹੋ ਜੂ ਬਈ?
ਲੋਨ ਹੋ ਜੂ ਦਸ ਲੱਖ ਰੁਪਏ ਦਾ, ਸਿਰਫ ਪੰਜਾਹ ਹਜ਼ਾਰ ਡਾਊਨ ਪੇਮੈਂਟ ਲਿਆਓ ਬਸ।
ਲੈ ਵੀ ਦੋਸਤੋ, ਰੁਪਿਆ ਪੰਜਾਹ ਹਜ਼ਾਰ ਲਿਆਓ ਆ, ਤੁਸੀਂ ਸੱਤ ਸੀਟਰ ਲੈ ਕੇ ਜਾ ਸਕਦੇ ਹੋ। ਲੈ ਵੀ ਦੋਸਤੋ, ਆਹ ਜਿਹੜੀ ਗੱਡੀ ਹੈ ਨਾ, ਇਹ ਗੱਡੀ ਦਾ ਵੀ ਰੋਹ ਕਹਿ ਸਕਦੇ ਆ ਫੋਰਚੂਨਰ ਨੂੰ ਆਪਦਾ ਵੱਖਰਾ ਹੀ ਹੈਗਾ। ਉਹ ਕਿਉਂ ਆ? ਕਿਉਂਕਿ ਗੱਡੀ ਬਹੁਤ ਹੀ ਲਗਜ਼ਰੀ ਆ ਤੇ ਫੀਚਰ ਲੈਸ ਗੱਡੀ ਆ ਤੇ ਰੇਟ ਦਾ ਵੀ ਕਾਫੀ ਜ਼ਿਆਦਾ ਅੱਜ ਆਪਾਂ ਤੁਹਾਡਾ ਫਾਇਦਾ ਕਰ ਦੇਣਾ। ਪਹਿਲਾਂ ਤੁਸੀਂ ਇੰਟੀਰੀਅਰ ਚੈੱਕ ਕਰ ਲਓ, ਸਹੀ ਵਾਲਾ ਇੰਟੀਰੀਅਰ ਚੈੱਕ ਕਰਾ ਦੇ ਬਾਅਦ ਚ ਆਪਾਂ ਤੁਹਾਨੂੰ ਫਰੰਟ।
ਵੈਂਟੀਲੇਟਰ ਸੀਟਾਂ, ਆਟੋਮੈਟਿਕ, ਸਾਰਾ ਕੋ ਸਾਰੇ ਫੀਚਰ ਇਹ ਚ ਆ ਜਾਂਦੇ, touch panel, sunroof, push button start, navigation, cruise control, ਸਾਰੇ ਫੀਚਰ ਆ ਜਾਂਦੇ ਆ।
ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਗਿਆਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਤੇਈ ਹੈ, ਪਹਿਲੇ ਨਾਂ ਤੇ ਹੈ ਸਲਾਵੀਆ, ਨਾਟ ਐਕਟਾਵੀਆ, ਆਕਟਾਵੀਆ ਡਿਸਕੰਟੀਨਿਊ, ਸਲਾਵੀਆ ਲਗਜ਼ਰੀ ਕਾਰਾਂ ਦੇ ਸ਼ੌਕੀਨਾਂ ਵਾਸਤੇ ਕਾਰ, ਪੈਟਰੋਲ ਦੇ ਵਿੱਚ ਆਟੋਮੈਟਿਕ, ਸਟਾਈਲ ਮਾਡਲ ਹੈ, ਟੌਪ।
ਸਲਾਵੀਆ, ਠੀਕ ਹੈ, ਸਲਾਵੀਆ, ਠੀਕ ਹੈ। ਠੀਕ ਹੈ। ਹੂੰ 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 ਠੀਕ ਹੈ।
ਕਾਰ ਦਾ ਰੇਟ ਹੈ ਨਵੀਂ ਦਾ ਇੱਕੀ ਲੱਖ ਰੁਪਏ, ਆਪਾਂ ਦੇ ਦੇਣੀ ਤੇਰਾਂ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਆਪਣੇ ਕੋਲੇ ਲੈ ਵੀ ਦੋਸਤੋ। ਹੂੰ
ਸੌ ਪਰਸੈਂਟ ਤੱਕ ਲੋਨ ਦੀ ਸੁਵਿਧਾ ਆਪਣੇ ਕੋਲ ਹਾਜ਼ਰ ਹੈ, ਪਰ ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ, ਸਿਬਲ ਓਕੇ ਹੋਵੇ, ਸੇਮ ਡੇ ਡਿਲੀਵਰੀ ਹੈ ਜੀ।
ਠੀਕ ਹੈ। ਹੂੰ ਠੀਕ ਹੈ। ਲੈ ਵੀ ਦੋਸਤੋ, ਕੱਲੀ ਕੱਲੀ ਗੱਲ ਕਹਿ ਬਾਈ ਨੇ ਐਂ ਦਿਖਾਤੀ ਹੋਈ ਆਪਾਂ ਨੂੰ ਵੀ ਲੋਨ ਵੀ ਹੋ ਜਾਣਾ, ਇੱਕ ਦਿਨ ਦੀ ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋ। ਆ ਜਾਓ ਤੇ ਲੈ ਜਾਓ, ਸਿੰਗਲ ਪੀਸ ਹੀ ਖੜਾ ਹੋਇਆ ਇਹ।
ਇੱਕ ਸਕਿੰਟ।
ਦੋਸਤੋ, ਲੋਕਲ ਨੰਬਰ ਮੁਕਤਸਰ ਤੇ ਮੁਕਤਸਰ ਹੀ ਖੜੀ ਆ ਕਰੇਟਾ। ਬਾਕੀ ਲੈਣੇ ਆ ਬਾਈ ਤੋਂ ਜਾਣਕਾਰੀ ਆਪਾਂ।
ਦੋ ਹਜ਼ਾਰ ਵੀਹ ਮਾਡਲ ਹੈ, ਈ ਵੇਰੀਐਂਟ ਦੇ ਵਿੱਚ ਹੈ, ਸਤਵੰਜਾ ਹਜ਼ਾਰ ਚੱਲੀ ਹੈ।
ਠੀਕ ਹੈ ਜੀ।
ਨਵੀਂ ਦਾ ਮਤਲਬ ਨਵੀਂ ਹੈ, ਸੈਸੀ ਲੱਗੀ ਵੀ ਹੈ, ਰੂਫ ਰੇਲਿੰਗ, ਸਟੀਅਰਿੰਗ ਤੇ control, touch panel, back camera, ਸੀਟ ਕਵਰ, ਮੈਟ ਸਭ ਕੁਝ ਲੱਗਿਆ ਹੋਇਆ।
ਹੂੰ ਹੂੰ ਠੀਕ ਹੈ। ਹੂੰ ਹੂੰ
ਨਵੀਂ ਦਾ ਮਤਲਬ ਨਵੀਂ ਹੈ।
ਠੀਕ ਹੈ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਨੌ ਲੱਖ ਪਚਾਨਵੇਂ ਹਜ਼ਾਰ ਰੁਪਏ, ਅੱਠ ਲੱਖ ਰੁਪਏ ਤੱਕ ਦਾ ਬੈਂਕ ਤੋਂ ਕਰਾ ਦਿਆਂਗੇ ਲੋਨ।
ਠੀਕ ਹੈ।
ਪਹਿਲਾਂ ਆਓ ਪਹਿਲਾਂ ਪਾਓ, ਸਿੰਗਲ ਪੀਸ ਹੀ ਖੜਾ ਹੋਇਆ ਨਵੀਂ ਸ਼ੇਪ ਦੇ ਵਿੱਚ, ਦੋ ਹਜ਼ਾਰ ਵੀਹ ਮਾਡਲ, Creta E variant diesel, ਬੇਸ ਮਾਡਲ ਹੀ ਹੈ ਜੀ, ਟੌਪ ਮਾਡਲ ਨਹੀਂ, ਬੇਸ ਮਾਡਲ ਹੈ।
ਹੂੰ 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 ਠੀਕ ਆ। ਹੂੰ ਹੂੰ ਠੀਕ ਆ। ਲੈ ਵੀ ਦੋਸਤੋ, ਆ ਜਾਓ ਤੇ ਲੈ ਜਾਓ, ਬਹੁਤ ਹੀ ਸਾਫ਼ ਪਈ ਆ ਕਰੇਟਾ। ਲੈ ਵੀ ਦੋਸਤੋ, ਪੈਟਰੋਲ ਸੈਗਮੈਂਟ ਵਿੱਚ ਲੈ ਕੇ ਆ ਗਏ ਆ, ਚਾਰ ਸਿਲੰਡਰ ਇੰਜਨ ਦਾ, ਨਵੀਂ ਚਾਹੁੰਦਾ ਤਿੰਨ, ਤੇ ਬਾਕੀ ਲੈਣੇ ਹੁਣ ਬਾਈ ਤੋਂ ਜਾਣਕਾਰੀ।
ਦੋ ਹਜ਼ਾਰ ਚੌਵੀ ਮਾਡਲ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ, ਸਤਾਈ ਹਜ਼ਾਰ ਚੱਲੀ ਹੈ, ਨਵੇਂ ਸੀਟ ਕਵਰ, ਨਵੀਂ ਮੈਟਿੰਗ, ਨਵੇਂ ਮੈਟ, ਨਵੀਂ ਦਾ ਮਤਲਬ ਨਵੀਂ ਹੈ।
ਹੂੰ ਹੂੰ ਠੀਕ ਆ। ਹੂੰ ਹੂੰ ਹੂੰ
ਦੋ ਹਜ਼ਾਰ ਚੌਵੀ ਚ ਡਿਸਕੰਟੀਨਿਊ ਹੋ ਗਈ ਇਹ ਸ਼ੇਪ ਜੀ।
ਠੀਕ ਆ।
ਨਵੀਂ ਸ਼ੇਪ ਦੇ ਵਿੱਚ ਤਿੰਨ ਸਿਲੰਡਰ ਆ ਗਏ ਆ, ਲੋਕਾਂ ਨੇ ਪਸੰਦ ਘੱਟ ਕੀਤੀ।
ਹੂੰ ਹੂੰ
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਛੇ ਲੱਖ ਨੱਬੇ ਹਜ਼ਾਰ ਰੁਪਿਆ, ਸਾਢੇ ਛੇ ਲੱਖ ਰੁਪਏ ਤੱਕ ਦਾ ਬੈਂਕ ਤੋਂ ਕਰਾ ਦੇਵਾਂਗੇ ਲੋਨ।
ਠੀਕ ਆ। ਠੀਕ ਹੈ ਜੀ। ਲੈ ਵੀ ਦੋਸਤੋ, ਰੁਪਿਆ ਤੀਹ ਚਾਲੀ ਹਜ਼ਾਰ ਲਿਆਓ, ਆਹ ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋ। ਹੋਰ ਦੱਸੋ ਕੀ ਭਾਲਦੇ? ਲੈ ਵੀ ਦੋਸਤੋ, ਐਸ ਕ੍ਰਾਸ ਲੈ ਕੇ ਆ ਗਏ ਆ, ਐਵਰੇਜ ਵਧੀਆ ਤੇ ਚਲਾਉਣ ਦਾ ਵੀ ਸਵਾਦ ਜਿਹੜਾ ਵੱਖਰਾ ਹੀ। ਬਾਕੀ ਲੈਣੇ ਹੁਣ ਬਾਈ ਤੋਂ ਜਾਣਕਾਰੀ।
ਐਸ ਕ੍ਰੋਸ ਹੈ, ਸਮਾਰਟ ਹਾਈਬ੍ਰਿਡ, ਦੂਜੇ ਨਾਂ ਦੀ ਹੈ, ਸੱਤਰ ਹਜ਼ਾਰ ਚੱਲੀ ਹੈ, ਡੀਜ਼ਲ ਦੇ ਵਿੱਚ ਹੈ, ਜਮਾਂ ਨਵੀਂ ਹੈ, ਟੌਪ ਐਂਡ ਵੇਰੀਐਂਟ ਹੈ, push button start, navigation, cruise control, touch panel, ਸਾਰੇ ਫੀਚਰ ਇਹ ਚ ਆ ਜਾਂਦੇ ਆ, ਪ੍ਰੋਜੈਕਟਰ ਲਾਈਟਾਂ ਤੱਕ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਛੇ ਲੱਖ ਰੁਪਿਆ, ਪੰਜ ਲੱਖ ਰੁਪਏ ਤੱਕ ਦਾ, ਸਾਢੇ ਪੰਜ ਲੱਖ ਰੁਪਏ ਤੱਕ ਦਾ ਵੀ ਲੋਨ ਕਰਾ ਦਿਆਂਗੇ।
ਹੂੰ ਹੂੰ
ਡੀਜ਼ਲ ਦੇ ਵਿੱਚ ਕਾਰਾਂ ਬੰਦ ਹੋ ਗਈਆਂ, ਅਠਾਰਾਂ ਮਾਡਲ ਕਾਰ ਹੈ।
ਹੂੰ ਹੂੰ ਠੀਕ ਹੈ।
ਇਸ ਰੇਟ ਦੇ ਵਿੱਚ ਛੇ ਲੱਖ ਦੇ ਰੇਟ 'ਚ ਅਠਾਰਾਂ ਮਾਡਲ ਡੀਜ਼ਲ ਕਾਰ ਤੁਹਾਨੂੰ ਕੋਈ ਵੀ ਨਹੀਂ ਮਿਲੇਗੀ ਇਸ ਸੈਗਮੈਂਟ ਵਾਲੀ।
ਹੂੰ ਠੀਕ ਆ। ਲੈ ਵੀ ਦੋਸਤੋ, ਆ ਜਾਓ ਤੇ ਲੈ ਜਾਓ, ਸਿੰਗਲ ਪੀਸ ਹੀ ਖੜਾ ਹੋਇਆ। ਲੈ ਵੀ ਦੋਸਤੋ, ਸਿਰਫ ਪੰਜ ਮਹੀਨੇ ਪੁਰਾਣੀ ਤੇ ਹੁਣੇ ਹੀ ਆਈ ਆ, ਤੇ ਆਪਾਂ ਹੁਣੇ ਤੁਹਾਨੂੰ ਵਿਖਾ ਦਿੰਦੇ ਆ, ਜਿਹੜਾ ਆ ਜਾਊਗਾ ਤੇ ਉਹ ਲੈ ਜਾਊਗਾ। ਦੱਸੋ ਬਾਈ।
ਦੋ ਹਜ਼ਾਰ ਪੱਚੀ ਮਾਡਲ ਹੈ, ਪਹਿਲੇ ਨਾਂ ਦੀ ਹੈ, ਨਵੀਂ ਦਾ ਮਤਲਬ ਨਵੀਂ ਹੈ, ਸਿਰਫ ਸੱਤ ਹਜ਼ਾਰ ਕਿਲੋਮੀਟਰ ਚੱਲੀ ਹੈ, ਅਸੈਸਰੀ ਲਹਿਦਾ ਲੱਗੀ ਵੀ ਹੈ, ਮੈਟਿੰਗ, ਸੀਟ ਕਵਰ ਬਹੁਤ ਮਹਿੰਗੇ ਲੱਗੇ ਹੋਏ ਹੈ, ਕਰੂਜ਼ ਕੰਟਰੋਲ, ਸਟੀਅਰਿੰਗ ਕੰਟਰੋਲ, ਬਹੁਤ ਮਹਿੰਗਾ ਟੱਚ ਪੈਨਲ ਲੱਗਿਆ ਹੋਇਆ।
ਹੂੰ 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 ਠੀਕ ਹੈ। ਲੈ ਵੀ। ਹੂੰ ਠੀਕ ਹੈ। ਹੂੰ ਠੀਕ ਹੈ।
ਨਵੀਂ ਦਾ ਮਤਲਬ ਨਵੀਂ ਹੈ।
ਹੂੰ
ਕਰੇਟਾ ਛੇ ਏਅਰ ਬੈਗ, ਈ ਵੇਰੀਐਂਟ ਦੇ ਵਿੱਚ ਕਾਰ ਹੈ, ਬੈਕ ਕੈਮਰਾ ਇੰਸਟਾਲਡ ਹੈ, ਨਵੀਂ ਦਾ ਮਤਲਬ ਨਵੀਂ, ਸਿਰਫ ਸੱਤ ਹਜ਼ਾਰ ਚੱਲੀ।
ਠੀਕ ਹੈ। ਹੂੰ ਠੀਕ ਹੈ।
ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਵਾ ਦੇ ਅੰਦਰ ਲਾ ਕੇ।
ਲੈ ਵੀ ਦੋਸਤੋ, ਉਧਰ ਸਹੀ ਕਰੀ ਤੇ ਚੈੱਕ ਕਰਾ ਦੇ ਯਾਰ, ਕੱਲੀ ਕੱਲੀ ਗੱਲ ਆਪਾਂ ਖੋਲ ਦੇਣੀ ਹੈ ਗੱਡੀ ਬਾਰੇ, ਕਿਉਂਕਿ ਜਮਾਂ ਨਵੀਂ ਆ।
ਹਾਲੇ ਤੱਕ ਆਹ ਦੇਖੋ, ਪੰਨੀਆਂ ਉਵੇਂ ਦੀ ਉਵੇਂ ਚੜੀਆਂ ਵੀ, ਆਹ ਦੇਖੋ, ਸਿਰਫ ਸੱਤ ਹਜ਼ਾਰ ਚੱਲੀ, ਦੇਖ ਲਓ ਜੀ, ਮੀਟਰ ਰੀਡਿੰਗ ਚੈੱਕ ਕਰਾਓ, ਨਵੇਂ ਮੀਟਰ ਸੱਤ ਹਜ਼ਾਰ ਚੱਲੀ।
ਹੂੰ ਬਿਲਕੁਲ। ਹੂੰ ਹੂੰ
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਬਾਰਾਂ ਲੱਖ ਪਚਾਨਵੇਂ ਹਜ਼ਾਰ ਰੁਪਿਆ, ਬਾਰਾਂ ਲੱਖ ਪਚਾਨਵੇਂ ਹਜ਼ਾਰ ਦੀ ਕਾਰ ਦੇ ਦਿਆਂਗੇ, ਬਾਰਾਂ ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਲੋਨ ਕਰਾ ਦਿਆਂਗੇ।
ਠੀਕ ਆ। ਆ ਚਾਬੀ ਦੇਖੋ, ਆ ਵਿੱਚ ਹੀ ਪਈ ਦੂਜੀ। ਹੂੰ
ਲਾਈਟਿੰਗ ਲੂਟਿੰਗ ਬਹੁਤ ਵਧੀਆ ਵੀਰ ਨੇ ਕਰਵਾਈ ਵੀ ਹੈ, ਪਹਿਲੀ ਸਰਵਿਸ ਵੀ ਨਹੀਂ ਹੋਈ ਕਾਰ ਦੀ, ਨਵੀਂ ਦਾ ਮਤਲਬ ਨਵੀਂ, ਡੀਜ਼ਲ ਦੇ ਵਿੱਚ ਮੈਨੂਅਲ ਬੇਸ ਮਾਡਲ ਕਰੇਟਾ ਸਿਰਫ ਬਾਰਾਂ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਠੀਕ ਆ। ਹੂੰ ਠੀਕ ਹੈ। ਹੂੰ ਹੂੰ ਲੈ ਵੀ ਦੋਸਤੋ, ਲੈਸ ਡਰਾਈਵਨ, ਪੈਸਿਆਂ ਦਾ ਹੀ ਫਾਇਦਾ ਤੇ ਗੱਡੀ ਲੈਣ 'ਚ ਵੀ ਤੁਹਾਡਾ ਫਾਇਦਾ ਹੀ ਆ। ਜਾਓ ਦੋਸਤੋ, ਇੱਕ ਸਾਦਾ ਸਿਉਣਾ ਲੈ ਕੇ ਆ ਗਏ ਆ, ਗੱਡੀ ਵਧੀਆ ਤੇ ਐਵਰੇਜ ਵੀ ਵਧੀਆ। ਬਈ ਦੱਸੋ ਕਿਰਾ।
ਦੋ ਹਜ਼ਾਰ ਸਤਾਰਾਂ ਮਾਡਲ ਸਿਆਜ਼, ਡੀਜ਼ਲ ਦੇ ਵਿੱਚ, Z D I plus, ਪਹਿਲੇ ਨਾਂ ਦੀ, ਨਵੀਂ ਦਾ ਮਤਲਬ ਨਵੀਂ, ਸਾਰੀ ਗੱਡੀ ਰੀਨਲ ਪਚਾਸੀ ਹਜ਼ਾਰ ਕੰਪਨੀ ਰਿਕਾਰਡ ਚੱਲੀ ਹੈ, ਪਹਿਲੇ ਨਾਂ ਦੀ ਕਾਰ ਹੈ, ਸਿਆਜ਼ Z D I plus hybrid.
ਹੂੰ ਠੀਕ ਹੈ। ਹੂੰ ਠੀਕ ਹੈ। ਠੀਕ ਹੈ। ਹੂੰ ਹੂੰ
ਜਿਹੜੇ ਬੰਦੇ ਨੂੰ ਸਿਆਜ਼ ਬਾਰੇ ਪਤਾ ਉਹੀ ਪਰਚੇਜ਼ ਕਰੇਗਾ।
ਠੀਕ ਹੈ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਪੰਜ ਲੱਖ ਨੱਬੇ ਹਜ਼ਾਰ ਰੁਪਿਆ, ਸਾਢੇ ਚਾਰ ਲੱਖ ਰੁਪਏ ਤੱਕ ਦਾ ਗੱਡੀ ਦੇ ਉੱਪਰ ਕਰਾ ਦਿਆਂਗੇ ਬੈਂਕ ਤੋਂ ਆਪਾਂ ਲੋਨ।
ਹੂੰ ਲੈ ਵੀ ਦੋਸਤੋ, ਆ ਜਾਓ ਤੇ ਲੈ ਜਾਓ। ਲੈ ਵੀ ਦੋਸਤੋ, ਆਹ ਆਪਾਂ ਲੈ ਕੇ ਆ ਗਏ ਆਈ ਟਵੰਟੀ ਤੇ ਰੇਟ ਵੀ ਇਹਦਾ ਸੋਨ ਵਾਲਾ।
ਲੈ ਜੀ,
ਆ ਜਾਓ ਫਿਰ, ਦੱਸੋ ਬਾਈ।
ਦੋ ਹਜ਼ਾਰ ਸਤਾਰਾਂ ਆਸਤਾ ਹੈ, ਪੈਟਰੋਲ ਹੈ, ਪੁਸ਼ ਬਟਨ ਸਟਾਰਟ ਹੈ, ਪੀ ਬੀ ਪੰਜ ਫਿਰੋਜ਼ਪੁਰ ਦਾ ਨੰਬਰ ਹੈ, ਨਵੀਂ ਦਾ ਮਤਲਬ ਨਵੀਂ ਹੈ, ਸਿਰਫ ਬਵੰਜਾ ਤਰਵੰਜਾ ਹਜ਼ਾਰ ਕਿਲੋਮੀਟਰ ਚੱਲੀ ਹੈ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਠੀਕ ਹੈ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਪੰਜ ਲੱਖ ਦਸ ਹਜ਼ਾਰ ਰੁਪਿਆ, ਚਾਰ ਤੋਂ ਸਾਢੇ ਚਾਰ ਲੱਖ ਰੁਪਏ ਤੱਕ ਦਾ ਆਪਾਂ ਗੱਡੀ ਦੇ ਉੱਪਰ ਕਰਾ ਦਿਆਂਗੇ ਲੋਨ।
ਹੂੰ ਠੀਕ ਹੈ। ਲੈ ਵੀ ਦੋਸਤੋ, ਮਾਡਲ ਸਤਾਰਾਂ, ਰੇਟ ਸੁਣ ਲਓ ਤੇ ਆ ਜਾਓ। ਲੈ ਵੀ ਆਹ ਆਪਾਂ ਲੈ ਕੇ ਆ ਗਏ ਆ ਆਲਟੋ K ten।
Alto K ten ਅਠਾਰਾਂ ਮਾਡਲ ਹੈ, ਪਹਿਲੇ ਨਾਂ ਦੀ ਕਾਰ ਹੈ, ਪਚੱਤਰ ਹਜ਼ਾਰ ਚੱਲੀ ਹੈ, ਨਵੀਂ ਦਾ ਮਤਲਬ ਨਵੀਂ ਹੈ, ਨਵਾਂ ਇੰਟੀਰੀਅਰ ਚੈੱਕ ਕਰਾ ਦਿਓ, ਸ਼ੋਰੂਮ ਦਾ ਮਤਲਬ ਸ਼ੋਰੂਮ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਠੀਕ ਹੈ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਤਿੰਨ ਲੱਖ ਰੁਪਿਆ, ਤਿੰਨ ਲੱਖ ਦਾ ਹੀ ਲੋਨ ਕਰਾ ਦਿਆਂਗੇ।
ਹੂੰ ਠੀਕ ਹੈ।
ਟੱਚ ਪੈਨਲ, ਬੈਕ ਕੈਮਰਾ ਲੱਗਿਆ ਹੋਇਆ, ਨਵੇਂ ਟਾਇਰ ਆ, ਸਟਿੱਪਣੀ ਅਨਯੂਜ਼ ਹੈ, ਮੁਕਤਸਰ ਦਾ ਨੰਬਰ ਹੈ, ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ। ਲੈ ਵੀ ਦੋਸਤੋ, ਪਹਿਲੇ ਨਾਂ ਦੀ, ਮੁਕਤਸਰ ਦਾ ਨੰਬਰ, ਆ ਜਾਓ ਤੇ ਲੈ ਜਾਓ। ਸਿੰਗਲ ਪੀਸ ਖੜਾ ਹੋਇਆ K ten।
ਉਸ ਤੋਂ ਬਾਅਦ ਆ ਗਈ ਜੀ ਆਈ ਟੈਨ ਗ੍ਰੈਂਡ, ਮੇਰੀ ਸਾਰਿਆਂ ਨਾਲੋਂ ਫੇਵਰੇਟ, ਛੋਟੀ ਕਾਰ, ਸੋਹਣਾ ਚਲਾਵਾ, ਹੰਡਈ ਦੇ ਕਾਰ, ਚੱਲੀ ਸੱਠ ਹਜ਼ਾਰ ਕਿਲੋਮੀਟਰ, ਪੈਟਰੋਲ ਮਾਡਲ ਹੈ ਜੀ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਪੈਟਰੋਲ ਕਾਰ ਤੁਹਾਨੂੰ ਬਹੁਤ ਘੱਟ ਵਿਕਾਊ ਮਿਲੂਗੀ ਗ੍ਰੈਂਡ ਦੇ ਵਿੱਚ।
ਹੂੰ ਠੀਕ ਹੈ ਜੀ।
ਸਟੀਅਰਿੰਗ ਦੇ ਕੰਟਰੋਲ, ਕੰਪਨੀ ਦਾ ਮਿਊਜ਼ਿਕ ਸਿਸਟਮ, ਸਾਰੇ ਫੀਚਰ ਕਾਰ ਦੇ ਵਿੱਚ ਆ ਜਾਂਦੇ ਆ।
ਹੂੰ ਠੀਕ ਹੈ ਜੀ। ਹੂੰ
ਪੈਟਰੋਲ ਦੇ ਵਿੱਚ ਕਾਰ ਆ, ਫੁੱਲ ਬੀਮਾ ਕਾਰ ਦਾ, ਟਾਇਰ ਟੱਪਾ ਨਵਾਂ, ਚੱਲੀ ਸੱਠ ਹਜ਼ਾਰ ਹੈ।
ਠੀਕ ਹੈ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਿਆ, ਢਾਈ ਕੁ ਲੱਖ ਰੁਪਏ ਦਾ ਕਾਰ ਦੇ ਉੱਪਰ ਕਰਾ ਦਿਆਂਗੇ ਬੈਂਕ ਤੋਂ ਆਪਾਂ ਲੋਨ।
ਹੂੰ ਲੈ ਵੀ ਦੋਸਤੋ, ਰੁਪਇਆ ਲੱਖ ਲਿਆਓ ਤੇ ਲੈ ਜਾਓ। ਲੈ ਵੀ ਦੋਸਤੋ, ਆਹ ਤਾਂ ਹੁਣੇ ਆਈ ਆ, ਜਿਵੇਂ ਆਈ ਆ ਆਪਾਂ ਤੁਹਾਨੂੰ ਉਵੇਂ ਵਿਖਾ ਦਿੰਦੇ ਆ, ਕੋਈ ਵਾਸ਼ਿੰਗ ਨਹੀਂ ਹੋਈ ਮੈਨੂੰ ਲੱਗਦਾ ਬਾਈ, ਦੱਸਿਓ।
ਕਿਸੇ ਅਫਸਰ ਦੀ ਕਾਰ ਹੈ ਸੰਦੀਪ, ਤਾਂ ਦਿਖਾ ਦੇ, ਬੱਤੀ ਲੱਗਦੀ ਰਹੀ ਉੱਪਰ ਗੱਡੀ ਦੇ।
ਠੀਕ ਹੈ। ਲੈ ਲੈ ਵੀ ਦੋਸਤੋ, ਇਸ ਤੋਂ ਬਾਅਦ ਪ੍ਰੂਫ ਕੀ ਹੋ ਸਕਦਾ?
ਕਿਸੇ ਵਿਜੀਲੈਂਸ ਦੇ ਅਫਸਰ ਦੀ ਕਾਰ ਹੈ, ਪਹਿਲੇ ਨਾਂ ਦੀ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਫੋਰਚੂਨਰ ਦੇ ਇੰਜਨ ਵਾਲੀ ਹੈ, ਦੋ ਪੁਆਇੰਟ ਅੱਠ ਆਟੋਮੈਟਿਕ, ਜ਼ੈਡ ਵੇਰੀਐਂਟ ਦੇ ਵਿੱਚ ਕ੍ਰਿਸਟਾ ਨੋਵਾ ਹੈ, bumper to bumper all original.
ਠੀਕ ਹੈ। ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਇੰਡੀਆ ਹੂੰ ਠੀਕ ਹੈ।
ਮੈਂ ਸੋਲਾਂ model car bumper to bumper all original ਦੀ ਗੱਲ ਕਰ ਰਿਹਾ, ਬਿਲਕੁਲ ਨਵੀਂ ਹੈ।
ਹੂੰ ਸਹੀ ਗਰੰਟੀ ਨੂੰ ਵਿਖਾ ਦੇ। ਹੂੰ ਠੀਕ ਹੈ।
ਇੰਟੀਰੀਅਰ ਵੀਰ ਨੂੰ ਕਹੂੰਗਾ ਚੈੱਕ ਕਰਾਵੇ, ਸਿਉਣੇ ਵਰਗਾ ਇੰਟੀਰੀਅਰ ਹੈ, ਕੋਈ ਸੀਟ ਨਹੀਂ ਘਸੀ, ਕੋਈ ਵੀਲ ਨਹੀਂ ਘਸਿਆ, ਕੋਈ ਇੰਟੀਰੀਅਰ ਨਹੀਂ ਘਸਿਆ, ਕੱਲਾ ਕੱਲਾ ਸ਼ੀਸ਼ਾ ਨਾਲ ਦਾ।
ਲੈ ਵੀ ਦੋਸਤੋ, ਇੰਟੀਰੀਅਰ ਚੈੱਕ ਕਰੋ। ਹੂੰ ਹੂੰ ਠੀਕ ਹੈ।
ਇੱਕ ਲੱਖ ਅਠਾਈ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ, ਇੱਕ ਅਠਾਈ ਕੰਪਨੀ ਰਿਕਾਰਡ ਚੱਲੀ ਹੈ, ਜ਼ੈਡ ਆਟੋਮੈਟਿਕ ਹੈ, ਪਹਿਲੇ ਨਾਂ ਦੀ ਕਾਰ ਹੈ, ਜਲੰਧਰ ਦਾ ਨੰਬਰ ਹੈ, ਸ਼ੋਰੂਮ ਦਾ ਮਤਲਬ ਸ਼ੋਰੂਮ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਹੂੰ
ਕਾਰ ਦਾ ਯੈਸ ਨੋ ਵਾਲਾ ਪ੍ਰਾਈਸ ਹੈ ਤੇਰਾਂ ਲੱਖ ਤੇ ਵੀਹ ਹਜ਼ਾਰ ਰੁਪਿਆ, ਤੇਰਾਂ ਲੱਖ ਵੀਹ ਹਜ਼ਾਰ ਦੀ ਕਾਰ ਦੇ ਦਿਆਂਗੇ, ਬਾਰਾਂ ਲੱਖ ਦਾ ਲੋਨ ਕਰਾ ਦਿਆਂਗੇ।
ਠੀਕ ਹੈ। ਹੂੰ ਠੀਕ ਹੈ।
ਪਹਿਲਾਂ ਉਹ ਪਹਿਲਾਂ ਪਾਓ, ਬੰਪਰ ਟੂ ਬੰਪਰ ਓਰੀਜਨਲ, ਸੋਲਾਂ ਮਾਡਲ, ਬਾਰ੍ਹਵੇਂ ਮਹੀਨੇ ਦੀ, ਫੁੱਲ ਇੰਸ਼ੋਰੈਂਸ ਹੈ ਕਾਰ ਦਾ, ਆਲ ਓਰੀਜਨਲ ਹੈ, ਜਲੰਧਰ ਦਾ ਨੰਬਰ ਹੈ, ਜ਼ੈਡ ਆਟੋਮੈਟਿਕ ਡੀਜ਼ਲ।
ਹੂੰ ਠੀਕ ਹੈ। ਹੂੰ ਠੀਕ ਹੈ। ਹੂੰ ਹੂੰ ਲੈ ਵੀ ਦੋਸਤੋ, ਕੱਲੀ ਕੱਲੀ ਗੱਲ ਬਾਈ ਨੇ ਕਹਿਣਾ, ਕਿਤਾਬ ਖੋਲਤੀ ਗੱਡੀ ਦੀ, ਆ ਜਾਓ ਤੇ ਲੈ ਜਾਓ, ਸਿੰਗਲ ਪੀਸ ਹੀ ਖੜਾ ਹੋਇਆ ਹੈ।
ਲੈ ਦੋਸਤੋ, ਗੱਡੀਆਂ ਆਪਾਂ ਤੁਹਾਨੂੰ ਬਹੁਤ ਵਿਖਾਈਆਂ, ਗੱਡੀਆਂ ਕਾਫੀ ਇਹਨਾਂ ਕੋਲ ਹੋਰ ਵੀ ਖੜੀਆਂ ਹੋਈਆਂ। ਬਾਕੀ ਤੁਸੀਂ ਤੁਹਾਨੂੰ ਇੱਕ ਵਾਰੀ ਆਪਾਂ ਓਵਰਲੁੱਕ ਵਿਖਾ ਦਿੰਦੇ, ਜਿਵੇਂ ਵਰਨਾ ਖੜੀ ਹੋਈ ਹੈਗੀ, ਇੱਕ ਆਹ ਟੋਇਸ ਖੜੀ ਹੋਈ ਹੈਗੀ, ਉਸ ਤੋਂ ਬਾਅਦ ਵਰਨਾ ਇੱਕ ਹੋਰ ਖੜੀ ਹੋਈ ਹੈਗੀ। ਛੋਟੇ ਬੱਚੇ ਦੀਆਂ ਕਾਰਾਂ ਵੀ ਹੈਗੀਆਂ, ਹਰੇਕ ਤਰ੍ਹਾਂ ਦੀ ਚੋਇਸ ਤੁਹਾਨੂੰ ਇੱਥੇ ਮਿਲ ਜੂਗੀ ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ ਤੇ। ਤੇ ਆਪਾਂ ਤੁਹਾਨੂੰ ਅੱਜ ਕਾਰਾਂ ਵਿਖਾਈਆਂ, ਵਧੀਆ ਕਾਰਾਂ ਸੀਗੀਆਂ, ਸਾਫ਼ ਕਾਰਾਂ ਸੀਗੀਆਂ, ਪਰ ਤੁਹਾਨੂੰ ਆਉਣਾ ਪੈਣਾ। ਕਿੱਥੇ ਆਉਣਾ ਪੈਣਾ ਬਾਈ? ਬੋਰਡ ਵਿਖਾ ਦੇ, ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ। ਆ ਜਾਓ ਤੇ ਗੱਡੀਆਂ ਲੈ ਜਾਓ, ਵਧੀਆ ਕਾਰਾਂ ਮੈਂ ਹੁੰਦੀਆਂ ਇਹਨਾਂ ਕੋਲੇ ਪਹਿਲੇ ਨਾਂ ਦੀਆਂ। ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ ਤੇ ਆਪਣਾ ਚੈਨਲ ਆ Sandeep Motors ਦੇ ਨਾਂ ਤੇ, ਉਹਨੂੰ ਤੁਸੀਂ ਕਰੋ ਸ਼ੇਅਰ, ਲਾਈਕ, ਸਬਸਕ੍ਰਾਈਬ। ਮਿਲਦੇ ਆਪਾਂ ਤੁਹਾਨੂੰ ਵਧੀਆ ਇਸੇ ਤਰ੍ਹਾਂ ਦੇ ਹੋਰ ਸਟਾਕ ਦੇ ਨਾਲ। ਧੰਨਵਾਦ ਦੋਸਤੋ।